ਭੈਣਾਂ ਖਾ ਗਈਆਂ ਆਪਣੇ ਸੱਕੇ ਭਰਾ ਦੀ ਜ਼ਮੀਨ ਤੇ ਭਰਾ ਉਹ ਝਟਕਾ ਨਾ ਕਰ ਸਕਿਆ ਬਰਦਾਸ਼ਤ। ਭੈਣਾਂ ਦੇ ਜਵਾਕ ਹੁਣ ਕੈਨੇਡਾ ਅਮਰੀਕਾ ਦੇ ਵਿੱਚ ਐਸ਼ਾਂ ਕਰਦੇ ਆ ਤੇ ਭਰਾ ਦਾ ਪੁੱਤ ਕਰਦਾ ਪੰਜਾਬ ਦੇ ਵਿੱਚ ਦਿਹਾੜੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹਦੇ ਫਾਦਰ ਸਾਹਿਬ ਛੇ ਭੈਣ ਭਰਾ ਸੀਗੇ। ਇਸ ਬਾਈ ਦੀਆਂ ਚਾਰ ਭੂਆ ਸੀਗੀਆਂ, ਇੱਕ ਇਹਦਾ ਤਾਇਆ ਸੀ ਤੇ ਛੇਵਾਂ ਇਹਦਾ ਫਾਦਰ ਸਾਹਿਬ ਸੀਗਾ। ਬਾਈ ਕਹਿੰਦਾ ਵੀ ਸਾਡੇ ਕੋਲੇ ਛੇ ਕਿੱਲੇ ਜ਼ਮੀਨ ਪੰਜਾਬ ਦੇ ਵਿੱਚ ਸੀਗੀ, ਇੱਕ ਸਾਡਾ ਘਰ ਸੀਗਾ ਪਿੰਡ ਦੇ ਵਿੱਚ ਬਣਿਆ ਹੋਇਆ, ਤੇ ਸਾਡੇ ਕੋਲੇ ਦਸ ਗਿਆਰਾਂ ਕਿੱਲੇ ਜ਼ਮੀਨ ਹੈਗੀ ਸੀ ਉੱਤਰਾਖੰਡ ਦੇ ਵਿੱਚ। ਕਹਿੰਦਾ ਜਿਹੜੀ ਜਿਹੜੀਆਂ ਮੇਰੀਆਂ ਭੂਆ ਸੀਗੀਆਂ ਉਹ ਮੇਰੇ ਫਾਦਰ ਸਾਹਿਬ ਤੋਂ ਵੱਡੀਆਂ ਸੀਗੀਆਂ। ਸਾਡੀਆਂ ਭੂਆ ਦਾ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦਬਦਬਾ ਸੀਗਾ। ਕਹਿਣ ਦਾ ਮਤਲਬ ਕਿ ਸਾਡੀਆਂ ਭੂਆ ਦੇ ਅਨੁਸਾਰ ਹੀ ਸਾਡਾ ਘਰ ਚੱਲਦਾ ਸੀਗਾ। ਕਹਿੰਦਾ ਮੇਰੀਆਂ ਭੂਆ ਨੇ ਮੇਰੇ ਤਾਏ ਨਾਲ ਰਲ ਕੇ ਕੀ ਕੀਤਾ, ਮੇਰੇ ਫਾਦਰ ਸਾਹਿਬ ਨੂੰ ਕਿਹਾ ਵੀ ਤੂੰ ਐਂ ਕਰ, ਤੂੰ ਉੱਤਰਾਖੰਡ ਵਾਲੀ ਜ਼ਮੀਨ ਸੰਭਾਲ, ਉੱਥੇ ਜਾ ਖੇਤੀਬਾੜੀ ਕਰ, ਜਿਹੜੀ ਇੱਥੋਂ ਵਾਲੀ ਛੇ ਕਿੱਲੇ ਆ ਵੀ ਇਸ ਤਰ੍ਹਾਂ ਦੂਜਾ ਭਰਾ ਸਾਂਭ ਲੂਗਾ। ਚਲੋ ਜੀ, ਕਹਿੰਦਾ ਮੇਰੀਆਂ ਭੂਆ ਦੇ ਕਹਿਣ ਤੇ ਮੇਰੇ ਫਾਦਰ ਸਾਹਿਬ ਨੇ ਜਾ ਕੇ ਉੱਤਰਾਖੰਡ ਵਾਲੀ ਜ਼ਮੀਨ ਸੰਭਾਲ ਲਈ। ਕਹਿੰਦਾ ਦੋ ਚਾਰ ਸਾਲਾਂ ਬਾਅਦ ਪਤਾ ਲੱਗਦਾ ਵੀ ਜਿਹੜੀ ਅਸੀਂ ਉੱਤਰਾਖੰਡ ਦੇ ਵਿੱਚ ਜ਼ਮੀਨ ਲਈ ਹੋਈ ਆ, ਵੀ ਜਿਹੜਾ ਇਹਦਾ ਇਹਦੇ ਵਿੱਚ ਦਾਦੇ ਸਾਡੇ ਦਾ ਨਾਮ ਆ ਉਹ ਗਲਤ ਆ, ਉਹ ਕਿਸੇ ਹੋਰ ਬੰਦੇ ਦਾ ਨਾਮ ਪਿਆ ਹੋਇਆ। ਤਾਂ ਜਦੋਂ ਕਹਿੰਦਾ ਮੇਰੇ ਫਾਦਰ ਸਾਹਿਬ ਨੇ ਉਹ ਨਾਮ ਠੀਕ ਕਰਾਉਣ ਵਾਸਤੇ ਪਟਵਾਰੀ ਨੂੰ ਮਿਲਿਆ, ਤਹਿਸੀਲਦਾਰ ਨੂੰ ਮਿਲਿਆ, ਤਾਂ ਉਹਨਾਂ ਨੇ ਅੱਗੋਂ ਕਿਹਾ ਵੀ ਗਿਆਰਾਂ ਕਿੱਲੇ ਜ਼ਮੀਨ ਆ ਤਾਂ ਗਿਆਰਾਂ ਲੱਖ ਰੁਪਈਆ ਲੱਗੂਗਾ। ਚਲੋ ਜੀ, ਕਹਿੰਦਾ ਮੇਰੇ ਫਾਦਰ ਸਾਹਿਬ ਨੇ ਮਿੰਨਤ ਤਰਲਾ ਵੀ ਕੀਤਾ ਵੀ ਥੋੜ੍ਹੇ ਜਿਹੇ ਘੱਟ ਕਰ ਲਓ। ਤਾਂ ਕਹਿੰਦਾ ਅੱਗੋਂ ਤਹਿਸੀਲਦਾਰ ਨੇ ਇਹ ਗੱਲ ਸਾਫ਼-ਸਾਫ਼ ਕਹਿਤੀ ਵੀ ਜਿੰਨੇ ਲੱਖ ਘੱਟ ਕਰੋਗੇ ਓਨੇ ਕਿੱਲੇ ਵੀ ਘੱਟ ਹੋ ਜਾਣਗੇ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਮੇਰਾ ਪਿਓ ਜਿਹੜਾ ਹੁੰਦਾ ਉਹ ਤਾਏ ਨੂੰ ਫੋਨ ਕਰਦਾ ਵੀ ਇਸ ਤਰ੍ਹਾਂ ਕਰਕੇ ਗਿਆਰਾਂ ਲੱਖ ਰੁਪਈਆ ਤਹਿਸੀਲਦਾਰ ਮੰਗਦਾ, ਕਿਉਂਕਿ ਸਾਰਿਆਂ ਨੂੰ ਪਤਾ ਸੀਗਾ ਕਿ ਦਾਦੇ ਦਾ ਨਾਮ ਗਲਤ ਆ, ਵੀ ਐਂ ਕਰੋ ਵੀ ਤੁਸੀਂ ਸਾਢੇ ਪੰਜ ਲੱਖ ਰੁਪਈਆ ਤੁਸੀਂ ਪਾਓ, ਬਾਕੀ ਮੈਂ ਪਾਉਣਾ ਤੇ ਆਪਾਂ ਨਾਮ ਠੀਕ ਕਰਾ ਲਈਏ। ਕਹਿੰਦਾ ਉਸ ਤੋਂ ਬਾਅਦ ਤਾਇਆ ਮੇਰੀਆਂ ਭੂਆ ਨਾਲ ਗੱਲ ਕਰਦਾ ਤੇ ਮੇਰੀਆਂ ਭੂਆ ਮੇਰੇ ਪਿਓ ਨੂੰ ਫੋਨ ਕਰਕੇ ਕਹਿੰਦੀਆਂ ਨੇ ਵੀ ਇੱਕ ਵਾਰੀ ਤੂੰ ਆਪਦੇ ਕੋਲੋਂ ਪੈਸੇ ਪਾ ਦੇ, ਕੋਈ ਗੱਲ ਨਹੀਂ ਪੰਜ ਛੇ ਮਹੀਨਿਆਂ ਤੱਕ ਉਹ ਪੈਸੇ ਤੈਨੂੰ ਦੇ ਦੂਗਾ, ਜਾਣੀ ਕਿ ਮੇਰਾ ਤਾਇਆ। ਕਹਿੰਦਾ ਚਲੋ ਜੀ, ਮੇਰਾ ਪਿਓ ਵਿਚਾਰਾ ਕੀ ਕਰਦਾ, ਵਿਆਜ ਤੇ ਪੈਸੇ ਚੱਕ ਕੇ ਗਿਆਰਾਂ ਲੱਖ ਰੁਪਈਆ ਉਹਨਾਂ ਤਹਿਸੀਲਦਾਰ ਨੂੰ ਦਿੰਦਾ ਤੇ ਨਾਮ ਠੀਕ ਕਰਾ ਲੈਂਦਾ। ਕਹਿੰਦਾ ਮੁੜ ਕੇ ਛੇ ਮਹੀਨੇ ਵੀ ਲੰਘ ਜਾਂਦੇ ਆ, ਸਾਲ ਵੀ ਲੰਘ ਜਾਂਦਾ, ਦੋ ਸਾਲ ਵੀ ਲੰਘ ਜਾਂਦੇ ਆ, ਮੁੜ ਕੇ ਤਾਇਆ ਬਾਂਹ ਨਹੀਂ ਫੜਾਉਂਦਾ, ਤਾਇਆ ਸਾਡਾ ਪੈਸੇ ਨਹੀਂ ਦਿੰਦਾ ਤੇ ਨਾ ਹੀ ਮੁੜ ਕੇ ਕਹਿੰਦਾ ਭੂਆ ਕੋਈ ਸਾਡੀਆਂ ਗੱਲਾਂ ਸੁਣਦੀਆਂ ਨੇ। ਉਸ ਤੋਂ ਬਾਅਦ ਕਹਿੰਦਾ ਮੇਰਾ ਜਿਹੜਾ ਪਿਓ ਹੁੰਦਾ ਉਹ ਮੇਰੇ ਤਾਏ ਨੂੰ ਕਹਿੰਦਾ ਵੀ ਆਪਾਂ ਐਂ ਕਰੀਏ, ਆਪਾਂ ਉੱਤਰਾਖੰਡ ਵਾਲੀ ਜ਼ਮੀਨ ਵੇਚ ਦਿੰਦੇ ਆ, ਵੀ ਸਾਰੀ ਜ਼ਮੀਨ ਉੱਥੇ ਇਕੱਠੀ ਪਿੰਡ ਬਣਾ ਲੈਂਦੇ ਆ ਤੇ ਨਾਲੇ ਆਪਣਾ ਉੱਥੇ ਘਰ ਬਣਿਆ ਹੋਇਆ। ਤਾਂ ਕਹਿੰਦਾ ਜਿਹੜੀ ਜਿਹੜਾ ਮੇਰਾ ਤਾਇਆ ਸੀਗਾ ਉਹਨੇ ਮੇਰੀ ਭੂਆ ਨਾਲ ਸਲਾਹ ਕੀਤੀ ਤਾਂ ਮੇਰੀਆਂ ਭੂਆ ਨੇ ਮੇਰੇ ਤਾਏ ਨੂੰ ਉਂਗਲ ਲਾਤੀ ਵੀ ਤੂੰ ਐਂ ਕਰ, ਤੂੰ ਆਪਦਾ ਹਿੱਸਾ ਉੱਤਰਾਖੰਡ ਵਾਲਾ ਨਾ ਵੇਚ, ਜੇ ਤੂੰ ਨਾ ਵੇਚਿਆ ਤਾਂ ਉਹ ਵੀ ਨਾ ਵੇਚੂਗਾ, ਉੱਥੇ ਬੈਠਾ ਰਹੂਗਾ। ਕਹਿੰਦਾ ਮੇਰੀਆਂ ਭੂਆ ਦੀ ਇਹ ਇੱਕ ਚਾਲ ਸੀਗੀ ਕਿ ਮੇਰਾ ਪਿਓ ਕਹਿੰਦਾ ਉੱਤਰਾਖੰਡ ਦੇ ਵਿੱਚ ਬੈਠਾ ਰਹੇ, ਵੀ ਜਿਹੜੀ ਇੱਥੋਂ ਵਾਲੀ ਛੇ ਕਿੱਲੇ ਜ਼ਮੀਨ ਆ ਉਹਨਾਂ ਤੇ ਅੱਖ ਸੀ ਮੇਰੀ ਭੂਆ ਦੀ। ਕਹਿੰਦਾ ਜਦੋਂ ਮੇਰਾ ਤਾਇਆ ਜਵਾਬ ਦੇ ਦਿੰਦਾ ਤਾਂ ਉਸ ਤੋਂ ਬਾਅਦ ਮੇਰਾ ਪਿਓ ਕੀ ਕਰਦਾ ਕਿ ਆਪਦਾ ਹਿੱਸਾ ਵੇਚ ਕੇ ਪਿੰਡ ਆ ਜਾਂਦਾ ਤੇ ਇੱਥੇ ਜ਼ਮੀਨ ਬਣਾ ਲੈਂਦਾ ਤੇ ਇੱਥੇ ਸਾਡਾ ਜੱਦੀ ਘਰ ਕਹਿੰਦਾ ਹੈਗਾ ਹੀ ਸੀਗਾ। ਕਹਿੰਦਾ ਜਦੋਂ ਮੇਰਾ ਪਿਓ ਪਿੰਡ ਆ ਜਾਂਦਾ ਉਸ ਤੋਂ ਬਾਅਦ ਮੇਰੀਆਂ ਭੂਆ ਨੇ ਆਪਦੇ ਅਸਲੀ ਰੰਗ ਵਿਖਾਉਣੇ ਸ਼ੁਰੂ ਕਰਤੇ। ਕਹਿੰਦਾ ਕਹਿੰਦਾ ਸਾਡੀ ਛੇ ਕਿੱਲੇ ਜ਼ਮੀਨ ਸੀਗੀ ਤਾਂ ਛੇਆਂ ਕਿੱਲਿਆਂ ਦੇ ਵਿੱਚ ਮੇਰੀ ਭੂਆ ਨੇ ਕੀ ਕਿਹਾ ਵੀ ਚਾਰ ਅਸੀਂ ਭੈਣਾਂ, ਚਾਰ ਹਿੱਸੇ ਸਾਡੇ ਆ, ਇੱਕ ਤੇਰਾ ਭਰਾ ਹੋ ਗਿਆ ਪੰਜ ਹਿੱਸੇ, ਤੈਨੂੰ ਕਾਕਾ ਛੇਵਾਂ ਹਿੱਸਾ ਮਿਲੂਗਾ। ਚਲੋ ਜੀ, ਮੇਰਾ ਪਿਓ ਕਹਿੰਦਾ ਵੀ ਠੀਕ ਆ।
ਕਹਿੰਦਾ ਮੇਰੇ ਪਿਓ ਨੂੰ ਛੇਵੇਂ ਹਿੱਸੇ ਤੋਂ ਵੀ ਘੱਟ ਮੇਰੀਆਂ ਭੂਆ ਨੇ ਜ਼ਮੀਨ ਦਿੱਤੀ ਤੇ ਜਿਹੜਾ ਮੇਰਾ ਤਾਇਆ ਸੀਗਾ ਉਹਦੀ ਉਹਦੀ ਵੀ ਜਿਹੜੀ ਕਿੱਲਾ ਜ਼ਮੀਨ ਸੀ, ਉਹ ਵੀ ਮੇਰੀਆਂ ਭੂਆ ਖਾ ਗਈਆਂ। ਕਹਿਣ ਦਾ ਮਤਲਬ ਕਿ ਚਾਰੇ ਭੂਆ ਪੰਜ ਕਿੱਲੇ ਕਹਿੰਦਾ ਜ਼ਮੀਨ ਖਾ ਗਈਆਂ ਤੇ ਜਿਹੜਾ ਕਹਿੰਦਾ ਸਾਡਾ ਘਰ ਸੀਗਾ, ਉਹਦੇ ਵੀ ਛੇ ਹਿੱਸੇ ਕਰ ਲਏ, ਇੱਕ ਹਿੱਸਾ ਮੇਰੇ ਪਿਓ ਨੂੰ ਦਿੱਤਾ ਤੇ ਪੰਜ ਹਿੱਸੇ ਮੇਰੀਆਂ ਭੂਆ ਖਾ ਗਈਆਂ। ਕਹਿੰਦਾ ਜਦੋਂ ਇਹ ਸਾਰਾ ਕੁਝ ਮੇਰੀਆਂ ਭੂਆ ਨੇ ਮੇਰੇ ਪਿਓ ਨਾਲ ਕੀਤਾ ਤਾਂ ਕਹਿੰਦਾ ਉਹ ਇਸ ਝਟਕੇ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਕਿ ਮੇਰੀਆਂ ਸਕੀਆਂ ਭੈਣਾਂ ਹਨਾ, ਕਿ ਸਾਡਾ ਖੂਨ ਵੀ ਆਹ ਕੁਝ ਕਰ ਗਿਆ ਸਾਡੇ ਨਾਲ। ਕਹਿੰਦਾ ਚਲੋ ਜੀ, ਮੇਰਾ ਪਿਓ ਬਿਮਾਰ ਹੋ ਜਾਂਦਾ, ਹਸਪੀਟਲ 'ਚ ਦਾਖਲ ਹੋ ਜਾਂਦਾ। ਕਹਿੰਦਾ ਮੈਂ ਚੱਕ ਚੁੱਕ ਕੇ ਪੈਸੇ ਫੜ ਫੁੜ ਕੇ ਇੱਧਰੋਂ ਉੱਧਰੋਂ ਲਾਉਣਾ। ਉਸ ਤੋਂ ਬਾਅਦ ਜਦੋਂ ਮੈਂ ਜੇ ਭੂਆ ਨੂੰ ਕਹਿੰਦਾ ਵੀ ਥੋੜੇ ਬੜੇ ਪੈਸੇ ਦਿਓ ਵੀ ਇਸ ਤਰ੍ਹਾਂ ਕਰਕੇ ਡੈਡੀ ਦਾ ਇਲਾਜ ਕਰਾਉਣਾ, ਅੱਗੋਂ ਕਹਿੰਦਾ ਮੇਰੀਆਂ ਭੂਆ ਸਾਫ਼ ਜਵਾਬ ਦੇ ਦਿੰਦੀਆਂ ਨੇ ਵੀ ਕੱਲ ਨੂੰ ਮਰਦਾ ਅੱਜ ਮਰ ਜੇ, ਸਾਡੇ ਕੋਲੇ ਪੈਸੇ ਨਹੀਂ ਹੈਗੇ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਜਿਹੜੇ ਮੇਰੇ ਨਾਨਕੇ ਹੁੰਦੇ ਆ, ਉਹ ਮੇਰੇ ਨਾਲ ਖੜਦੇ ਆ, ਮੇਰੇ ਪਿਓ ਦੇ ਇਲਾਜ ਤੇ ਪੈਸੇ ਲਾਉਂਦੇ ਆ, ਘੱਟੋ ਘੱਟ ਸੱਤ ਅੱਠ ਲੱਖ ਰੁਪਏ ਕਹਿੰਦਾ ਮੇਰੇ ਨਾਨਕੇ ਲਾਉਂਦੇ ਆ। ਚਲੋ ਜੀ, ਕਹਿੰਦਾ ਮੇਰੀ ਮਾੜੀ ਕਿਸਮਤ ਕਿ ਮੇਰਾ ਪਿਓ ਨਹੀਂ ਬਚ ਸਕਦਾ, ਮੇਰੇ ਪਿਓ ਦੀ ਕਹਿੰਦਾ ਮੌਤ ਹੋ ਜਾਂਦੀ। ਕਹਿੰਦਾ ਉਸ ਤੋਂ ਬਾਅਦ ਮੇਰੀਆਂ ਭੂਆ ਨੇ ਜਿਹੜੀ ਸਾਡਾ ਘਰ ਚੋਂ ਪੰਜ ਹਿੱਸੇ ਸੀਗੇ, ਉਹ ਵੀ ਸਾਡਾ ਘਰ ਵੀ ਕਹਿੰਦਾ ਅੱਧਾ ਵੇਚਤਾ, ਪੰਜ ਕਿੱਲੇ ਜ਼ਮੀਨ ਵੇਚ ਕੇ ਉਹ ਵੀ ਆਪਦੇ ਪੈਸੇ ਦੇ ਲਈ ਨਾਲ ਲੈ ਗਈਆਂ। ਕਹਿੰਦਾ ਵੀ ਹੁਣ ਮੈਂ ਕਰਦਾ ਕਿਸੇ ਦੀ ਗੱਡੀ ਦੇ ਡਰਾਈਵਰੀ। ਕਹਿੰਦਾ ਚਾਰ ਪੰਜ ਕਿੱਲੇ ਮੇਰੇ ਕੋਲ ਜ਼ਮੀਨ ਆ, ਸਾਡਾ ਵੀ ਪਰਿਵਾਰ ਆ, ਕਹਿੰਦਾ ਵੀ ਇਹਨਾਂ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਫਾਦਰ ਸਾਹਿਬ ਦੇ ਇਲਾਜ ਤੇ ਵੀ ਸਾਡੇ ਤੇ ਬੜਾ ਕਰਜ਼ਾ ਚੜ ਗਿਆ ਸੀ, ਉਹ ਵੀ ਕਰਜ਼ਾ ਕਹਿੰਦਾ ਲਾਉਣਾ, ਉਹਦੀ ਵੀ ਅੱਜ ਦਿਨ ਰਾਤ ਪੈਂਦੀ ਆ ਹਨਾ। ਕਹਿੰਦਾ ਯਾਰ ਜੇ ਭੂਆ ਮੰਨ ਲਓ ਘਰੋਂ ਗਰੀਬ ਹੁੰਦੀਆਂ, ਫਿਰ ਬੇਸ਼ੱਕ ਜ਼ਮੀਨ ਲੈ ਜਾਂਦੀਆਂ, ਕਹਿੰਦਾ ਮੈਨੂੰ ਕੋਈ ਦੁੱਖ ਨਹੀਂ ਸੀਗਾ। ਕਹਿੰਦਾ ਬਾਈ ਭੂਆ ਆਪਦੇ ਘਰਾਂ ਦੇ ਵਿੱਚ ਰਾਣੀਆਂ ਵਾਂਗੂ ਜ਼ਿੰਦਗੀ ਜਿਉਂਦੀਆਂ ਨੇ। ਭੂਆ ਦਾ ਸਾਰਾ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਸੈੱਟ ਆ, ਦੂਜੀ ਭੂਆ ਦਾ ਸਾਰਾ ਪਰਿਵਾਰ ਅਮਰੀਕਾ ਦੇ ਵਿੱਚ ਸੈੱਟ ਆ। ਜਵਾਕ ਜੱਲੇ ਸਾਰੇ ਉਹਨਾਂ ਦੇ ਕੈਨੇਡਾ ਅਮਰੀਕਾ ਦੇ ਵਿੱਚ ਪੱਕੇ ਆ, ਪੀਆਰ ਆ, ਸਿਟੀਜ਼ਨ ਆ, ਚੰਗੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ, ਚੰਗੇ ਉਧਰ ਘਰ ਲਈ ਫਿਰਦੇ। ਕਹਿੰਦਾ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੀ ਪੰਜ ਕਿੱਲੇ ਜ਼ਮੀਨ ਖਾ ਗਈਆਂ। ਕਹਿੰਦਾ ਉਹ ਤਾਂ ਇੱਛਾ ਕਰਦੇ ਆ ਤੇ ਮੈਨੂੰ ਕਰਤਾ ਕਹਿੰਦਾ ਉਹਨਾਂ ਨੇ ਦਿਹਾੜੀਆਂ ਜੋਗਾ। ਕਹਿੰਦਾ ਜੇ ਗਰੀਬਣੀਆਂ ਹੁੰਦੀਆਂ ਤਾਂ ਬੇਸ਼ੱਕ ਜ਼ਮੀਨ ਲੈ ਜਾਂਦੀਆਂ, ਚਲੋ ਉਹ ਵੀ ਇਸ ਘਰ ਦੀਆਂ ਧੀਆਂ ਸੀ, ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਕਹਿੰਦਾ ਬਾਈ ਮੈਨੂੰ ਤਾਂ ਮੇਰੇ ਦਿਲ 'ਚ ਅੱਗ ਮੱਚਦੀ ਆ ਵੀ ਸਾਰਾ ਕੁਝ ਹੁੰਦਿਆਂ ਸੁੰਦਿਆਂ ਕੈਨੇਡਾ ਅਮਰੀਕਾ ਦੇ ਡਾਲਰ ਤੁਹਾਡੇ ਘਰੇ ਡਿੱਗਦੇ ਆ, ਫਿਰ ਵੀ ਸਾਡੀ ਪੰਜ ਕਿੱਲੇ ਜ਼ਮੀਨ ਖਾ ਲਿਆ ਤੇ ਸਾਨੂੰ ਜਮਾ ਕੰਗਾਲ ਕਰਤਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਭੂਆਂ ਤੱਕ ਪਹੁੰਚੇ ਜਿਹੜੇ ਆਪਦੇ ਭਰਾਵਾਂ ਦਾ ਘਰ ਇਸ ਤਰ੍ਹਾਂ ਬਰਬਾਦ ਕਰਦੀਆਂ ਨੇ, ਆਪਦੇ ਭਰਾਵਾਂ ਨੂੰ ਵੀ ਖਾ ਜਾਂਦੀਆਂ ਨੇ। ਸ਼ਾਇਦ ਆਹ ਵੀਡੀਓ ਦੇਖ ਕੇ ਕਿਸੇ ਭੂਆ ਦੇ ਦਿਮਾਗ 'ਚ ਕੋਈ ਗੱਲ ਪੈ ਜੇ ਤੇ ਆਪਦੇ ਭਰਾ ਦਾ ਘਰ ਉਹ ਨਾ ਉਜਾੜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।